ਹਾਜ਼ਰ ਹਾਂ ਜੀ ਇੱਕ ਫਿਰ ਬਹੁਤ ਹੀ ਇਸ ਵੇਲੇ ਜਿਹੜਾ ਆਪਣਾ ਗੰਭੀਰ ਵਿਸ਼ਾ ਪੰਜਾਬ ਦਾ, ਈਸਾਈ ਬਣ ਰਿਹਾ ਪੰਜਾਬ, ਉਹਦੇ ਤੇ ਗੱਲ ਕਰਾਂਗੇ, ਧਰਮ ਪਰਿਵਰਤਨ ਤੇ ਗੱਲ ਕਰਾਂਗੇ। ਪੂਰੇ ਵਰਲਡ ਦੀ ਜਿਹੜੀ ਪੋਲਿਟਿਕਸ ਹੈਗੀ ਆ, ਇੱਕ ਧਰਮ ਦੇ ਆਧਾਰ ਤੇ ਹੀ ਚੱਲਦੀ ਹੈਗੀ ਆ। ਇਹ ਕ੍ਰਿਸਚਨ ਆ ਤੇ ਜਿਹੜੇ ਅਰਬ ਦੇਸ਼ ਮੁਸਲਮ ਆ, ਉਹਨਾਂ ਦਾ ਹਮੇਸ਼ਾ ਤੋਂ ਹੀ ਰੌਲਾ ਚੱਲਦਾ ਰਹਿੰਦਾ ਆ। ਸੋ ਇਹ ਇੱਕ ਤਰ੍ਹਾਂ ਨਾਲ ਪੋਲਿਟਿਕਸ ਦਾ ਵੀ ਹਿੱਸਾ ਆ। ਤੁਸੀਂ ਦੇਖਿਆ ਹੋਣਾ ਭਾਰਤ ਦੇ ਵਿੱਚ ਵੀ ਜਿਹੜੇ ਜਿਹੜੇ ਵੀ ਧਾੜਵੀ ਆਉਂਦੇ ਰਹੇ, ਚਾਹੇ ਅੰਗਰੇਜ਼ ਆਉਂਦੇ ਰਹੇ, ਉਹ ਆਪਣੇ ਨਾਲ ਨਾਲ ਜਿਹੜਾ ਇਹ ਧਰਮ ਦਾ ਪ੍ਰਚਾਰ ਵੀ ਇੱਥੇ ਕਰਦੇ ਰਹੇ, ਕਿਉਂਕਿ ਧਰਮ ਦੇ ਨਾਲ ਹੀ ਲੋਕਾਂ ਨੂੰ ਇਹ ਜੋੜ ਕੇ ਰੱਖਿਆ ਜਾ ਸਕਦਾ ਆ। ਜਿਹੜਾ ਧਰਮ ਪਰਿਵਰਤਨ ਆ, ਵੈਸੇ ਇਹ ਅੱਜ ਦਾ ਨਹੀਂਗਾ, ਪਹਿਲਾਂ ਤੋਂ ਹੀ ਬਹੁਤ ਪੁਰਾਣੇ ਸਮਿਆਂ ਤੋਂ ਹੀ ਚੱਲਦਾ ਆ ਰਿਹਾ। ਜੇਕਰ ਦੇਖਿਆ ਜਾਵੇ ਭਾਰਤੀ ਇਤਿਹਾਸ ਦੇ ਵਿੱਚ ਅਸ਼ੋਕਾ ਦੇ ਸਮੇਂ ਇਹ ਬੁੱਧ ਧਰਮ ਜਿਹੜਾ ਸੀਗਾ ਉਹ ਬਹੁਤ ਫੈਲਿਆ ਸੀ। ਉਹਦੇ ਤੋਂ ਬਾਅਦ ਜਿਹੜਾ ਹਿੰਦੂ ਧਰਮ ਆ ਉਹ ਬਹੁਤ ਫੈਲਿਆ ਸੀਗਾ, ਤੇ ਉਸ ਤੋਂ ਬਾਅਦ ਜਦੋਂ ਮੁਗਲ ਆਏ, ਇਹ ਮੁਸਲਮਾਨਾਂ ਦਾ ਰਾਜ ਰਿਹਾ ਪੂਰੇ ਭਾਰਤ ਦੇ ਉੱਤੇ, ਤਾਂ ਜਿਹੜਾ ਇਹ ਮੁਸਲਮਾਨ ਧਰਮ ਆ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ ਅਪਣਾਇਆ। ਉਹਦੇ ਤੋਂ ਬਾਅਦ ਅੰਗਰੇਜ਼ਾਂ ਦਾ ਰਾਜ ਰਿਹਾ ਤੇ ਉਸ ਸਮੇਂ ਤੋਂ ਹੀ ਜਿਹੜੇ ਈਸਾਈ ਮਿਸ਼ਨਰੀ ਭਾਰਤ ਦੇ ਵਿੱਚ ਵੱਖ-ਵੱਖ ਰਾਜਾਂ ਵਿੱਚ ਆਉਂਦੇ ਰਹੇ, ਤਾਂ ਉਦੋਂ ਤੋਂ ਹੀ ਜਿਹੜਾ ਇਹ ਈਸਾਈ ਦਾ ਪ੍ਰਚਾਰ ਆ ਉਹ ਭਾਰਤ ਦੇ ਵਿੱਚ ਸ਼ੁਰੂ ਹੋ ਚੁੱਕਿਆ ਸੀ। ਉਦੋਂ ਤੋਂ ਹੀ ਲੋਕ ਜਿਹੜੇ ਸੀਗੇ ਇਹ ਈਸਾਈ ਧਰਮ ਵੱਲ ਜਿਹੜੇ ਸੀਗੇ ਉਹਨਾਂ ਦਾ ਝੁਕਾਅ ਥੋੜਾ ਵੱਧਦਾ ਸ਼ੁਰੂ ਹੋ ਚੁੱਕਿਆ ਸੀ। ਸੋ ਜਦੋਂ ਵੀ ਕੋਈ ਧਰਮ ਪਰਿਵਰਤਨ ਹੁੰਦਾ, ਉਹਦੇ ਪਿੱਛੇ ਬਹੁਤ ਸਾਰੇ ਹਾਲਾਤ ਕੰਮ ਕਰਦੇ ਹੁੰਦੇ ਆ। ਆਰਥਿਕਤਾ ਕੰਮ ਕਰਦੀ ਸਭ ਤੋਂ ਵੱਡੀ, ਤੇ ਦੂਸਰਾ ਉਹ ਕਿਸ ਏਰੀਏ ਜਾਂ ਖਿੱਤੇ ਦੇ ਵਿੱਚ ਲੋਕ ਰਹਿ ਰਹੇ ਆ, ਉਹ ਬਹੁਤ ਰੋਲ ਵੱਡਾ ਪਲੇ ਕਰਦੇ ਆ। ਤੁਹਾਨੂੰ ਯਾਦ ਹੋਣਾ ਸਾਡੇ ਕਈ ਪੰਜਾਬ ਦੇ ਜਦੋਂ ਵੰਡ ਹੋਈ ਆ ਪਾਕਿਸਤਾਨ ਦੇ ਨਾਲ, ਤਾਂ ਸਾਡੇ ਪੰਜਾਬ ਦੇ ਵੀ ਬਹੁਤ ਸਾਰੇ ਜਿਹੜੇ ਸੀਗੇ ਜੱਟ ਭਾਈਚਾਰੇ ਦੇ ਵੀ ਜਾਂ ਹੋਰ ਪੰਜਾਬੀ, ਉਹ ਪਾਕਿਸਤਾਨ ਚਲੇ ਗਏ, ਜਿਨ੍ਹਾਂ ਦੇ ਗੋਤ ਸ਼ਾਇਦ ਤੁਸੀਂ ਅੱਜ ਕੱਲ੍ਹ ਵੀ ਦੇਖੇ ਹੋਣੇ ਆ, ਬਾਜਵਾ, ਇਹ ਗਿੱਲ, ਚੀਮੇ। ਉਹ ਉੱਧਰਲੀ ਜਿਹੜੀ ਅਸੈਂਬਲੀ ਹੈਗੀ ਆ ਪਾਕਿਸਤਾਨ ਦੀ, ਉਹਦੇ ਵਿੱਚ ਵੀ ਉਹ ਜਾਂਦੇ ਆ, ਵਧੀਆ ਪੰਜਾਬੀ ਬੋਲਦੇ ਆ, ਪਰ ਉਹ ਸਾਰੇ ਮੁਸਲਮਾਨ ਬਣ ਚੁੱਕੇ ਆ। ਐਦਾਂ ਹੀ ਕਈ ਮੁਸਲਮਾਨ ਜਿਹੜੇ ਪੰਜਾਬ ਰਹਿ ਚੁੱਕੇ ਸੀ, ਉਹ ਅੱਗੇ ਤੋਂ ਅੱਗੇ ਜਿੱਦਾਂ ਸਿੱਖ ਬਣ ਚੁੱਕੇ ਜਾਂ ਹਿੰਦੂ ਬਣ ਚੁੱਕੇ ਹਨ। ਇਸ ਤਰ੍ਹਾਂ ਜਿਹੜਾ ਇਹ ਧਰਮ ਪਰਿਵਰਤਨ ਹੈਗਾ, ਇਹਦੇ ਪਿੱਛੇ ਬਹੁਤ ਸਾਰੇ ਜਿਹੜੇ ਕਾਰਨ ਆ ਉਹ ਕੰਮ ਕਰਦੇ ਰਹਿੰਦੇ ਆ ਸਮੇਂ-ਸਮੇਂ ਦੇ ਉੱਤੇ। ਸੋ ਹੁਣ ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ ਵੀ ਇਹ ਜਿਹੜਾ ਧਰਮ ਪਰਿਵਰਤਨ ਜਿਹੜਾ ਹੋ ਰਿਹਾ ਆ, ਉਹਦੇ ਪਿੱਛੇ ਵੀ ਬਹੁਤ ਸਾਰੇ ਵੱਡੇ ਕਾਰਨ ਹੈਗੇ ਆ। ਅੱਜ ਵੀ ਜਿਹੜੀ ਬੰਦੇ ਦੀ ਜਿਹੜੀ ਬੇਸਿਕ ਲੋੜ ਆ ਇਹੀ ਆ, ਰੋਟੀ, ਕੱਪੜਾ, ਮਕਾਨ, ਜਾਂ ਜਿਹੜੇ ਉਹਨਾਂ ਦੇ ਨਿਆਣੇ ਆ ਉਹਨਾਂ ਨੂੰ ਮੈਡੀਕਲ ਸਹੂਲਤ ਮਿਲ ਜਾਏ ਜਾਂ ਉਹਨਾਂ ਨੂੰ ਸਿੱਖਿਆ ਵਧੀਆ ਹੋ ਜਾਏ। ਹੁਣ ਇੱਕ ਬੰਦੇ ਨੂੰ ਜੇਕਰ ਕਹਿ ਦਈਏ ਕੋਈ ਦਿਲ ਦੀ ਬਿਮਾਰੀ ਆ ਤਾਂ ਉੱਤੇ ਚਾਰ ਲੱਖ ਰੁਪਈਆ ਲੱਗਣਾ ਆ, ਤੇ ਉਹ ਬੰਦੇ ਦੀ ਜਿਹੜੀ ਆਰਥਿਕ ਤੌਰ ਤੇ ਉਹ ਥੋੜਾ ਕਮਜ਼ੋਰ ਆ, ਗਰੀਬ ਆ, ਤੇ ਕੋਈ ਵੀ ਜਿਹੜਾ ਧਰਮ ਆ ਕੇ ਇਹ ਕਹੂਗਾ ਅਸੀਂ ਤੇਰਾ ਇਲਾਜ ਸਾਡਾ ਜਿਹੜਾ ਹਸਪੀਟਲ ਆ ਉਹਦੇ ਵਿੱਚ ਕਰਵਾ ਦਿਆਂਗੇ ਤੇ ਤੂੰ ਬਚ ਜਾਊਗਾ, ਤੇ ਜਾਨ ਨਾਲੋਂ ਵਾਧੂ ਕਿਹੜੀ ਚੀਜ਼ ਹੁੰਦੀ ਆ? ਬੰਦੇ ਨੇ ਕਹਿਣਾ ਹਾਂਜੀ ਬਈ ਚਲੋ ਕੋਈ ਨਹੀਂ, ਤੁਸੀਂ ਮੇਰਾ ਇਲਾਜ ਕਰਾ ਦਿਓ, ਅਸੀਂ ਧਰਮ ਪਰਿਵਰਤਨ ਕਰ ਲਾਂਗੇ। ਇੱਥੇ ਬਹੁਤ ਸਾਰਿਆਂ ਨੇ ਕਹਿਣਾ ਕਿ ਜਾਨ ਤੋਂ ਵਾਧੂ ਵੀ ਧਰਮ ਹੁੰਦਾ ਹੈ। ਬਿਲਕੁਲ ਹੁੰਦਾ ਹੈ, ਪਰ ਸਾਰਿਆਂ ਲਈ ਨਹੀਂ ਹੁੰਦਾ ਹੈਗਾ।
ਦੂਸਰਾ, ਹੁਣ ਜੇ ਕਿਸੇ ਗਰੀਬ ਦੇ ਬੱਚੇ ਨੂੰ ਐਜੂਕੇਸ਼ਨ ਵਧੀਆ ਮਿਲਦੀ ਹੈ, ਇੱਕ ਵਧੀਆ board, I C S E board ਜਾਂ ਇੱਕ ਇੰਟਰਨੈਸ਼ਨਲ ਬੋਰਡ ਜਿਹੜੇ ਹੈਗੇ ਆ, ਉਸ ਲੈਵਲ ਦੀ ਐਜੂਕੇਸ਼ਨ ਬੱਚੇ ਨੂੰ ਮਿਲ ਰਹੀ ਹੈ ਕਿ ਉਹ ਕਿਸੇ ਹੋਰ ਧਰਮ ਦੇ ਵਿੱਚ ਚਲ ਜਾਊਗਾ ਬੰਦਾ, ਤਾਂ ਬੰਦਾ ਜਾਊਗਾ ਹੀ। ਤਾਂ ਉਹ ਹਰੇਕ ਬੰਦਾ ਚਾਹੂਗਾ ਕਿ ਸਾਡੇ ਬੱਚੇ ਕੱਲ੍ਹ ਨੂੰ ਪੜ੍ਹ ਕੇ ਵਧੀਆ ਬਣਨ। ਸੋ ਬੰਦੇ ਦੀਆਂ ਕਈ ਵਾਰੀ ਮਜਬੂਰੀਆਂ ਇੱਧਰ ਨੂੰ ਲੈ ਕੇ ਚੱਲ ਜਾਂਦੀਆਂ। ਓਸ਼ੋ ਕਈ ਵਾਰੀ ਗੱਲ ਕਹਿੰਦਾ ਹੁੰਦਾ ਸੀ ਕਿ ਜੇਕਰ ਤੁਸੀਂ ਮੇਰੇ ਕੋਲ ਆਉਣਾ, ਮੇਰੇ ਵਿਚਾਰ ਤੁਸੀਂ ਸਮਝਣੇ ਆ ਜਾਂ ਤੁਹਾਡੇ ਪੱਲੇ ਤਾਂ ਹੀ ਪੈ ਸਕਦੇ ਆ ਜੇਕਰ ਤੁਸੀਂ ਇੱਕ ਜਿਹੜਾ ਆਰਥਿਕ ਜਿਹੜੀ ਤੁਹਾਡੀ ਇੱਕ ਸੀਮਾ ਆ ਉਹਦੇ ਤੋਂ ਉੱਪਰ ਆ। ਜੇਕਰ ਕਹਿੰਦਾ ਤੁਸੀਂ ਗਰੀਬ ਆ, ਤੁਹਾਡੇ ਪੱਲੇ ਇਹ ਮੇਰੀਆਂ ਗੱਲਾਂ ਪੈਣੀਆਂ ਹੀ ਨਹੀਂ, ਕਿਉਂਕਿ ਤੁਹਾਡੀ ਜਿਹੜੀ ਇਹ ਸੋਚ ਆ ਉਹ ਸਿਰਫ ਰੋਜੀ ਰੋਟੀ ਕਮਾਉਣ ਤੱਕ ਹੀ ਇੱਕ ਤਰ੍ਹਾਂ ਨਾਲ ਰਹੂਗੀ। ਜਿਹੜਾ ਹੁਣ ਈਸਾਈ ਧਰਮ ਦਾ ਪ੍ਰਚਾਰ ਇੱਥੇ ਹੋ ਵੀ ਰਿਹਾ ਆ, ਸਾਡੇ ਪੰਜਾਬ ਦੇ ਵਿੱਚ ਵੀ ਹੋ ਰਿਹਾ। ਵੈਸੇ ਮੈਂ ਤਾਂ ਇਹ ਸੋਚਦਾ ਕਿ ਇੰਡੀਆ ਦਾ ਜਿਹੜੇ ਹੈਗੇ ਆ, ਤੁਸੀਂ ਨਾਰਥ ਪਾਰਟ ਦੇਖ ਲਓ, ਮਨੀਪੁਰ, ਮੇਘਾਲਿਆ, ਅਰੁਣਾਚਲ ਪ੍ਰਦੇਸ਼, ਇੱਥੇ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਹੈਗੇ ਈਸਾਈ ਬਣ ਰਹੇ ਆ। ਇੱਕ ਤਾਂ ਜਿਹੜੇ ਲੋਕ ਈਸਾਈ ਬਣ ਰਹੇ ਆ ਉਹਦੇ ਪਿੱਛੇ ਕਾਰਨ ਹੈਗਾ ਕਿ ਉਹਨਾਂ ਦੀ ਆਰਥਿਕਤਾ, ਗਰੀਬੀ ਜਾਂ ਮੈਡੀਕਲ ਸਹੂਲਤਾਂ ਜਾਂ ਬੱਚਿਆਂ ਨੂੰ ਵਧੀਆ ਸਕੂਲ। ਦੂਜਾ ਇੱਕ ਕਾਰਨ ਜਿਹੜਾ ਸਭ ਤੋਂ ਵੱਡਾ ਹੈਗਾ ਆ ਉਹ ਇੰਟਰਨੈਸ਼ਨਲ ਸਿਕਿਉਰਿਟੀ। ਬਿਲਕੁਲ, ਜੇਕਰ ਮੈਂ ਤੁਹਾਨੂੰ ਉਦਾਹਰਣ ਦਵਾਂ ਤਾਂ ਮਨੀਪੁਰ ਦੇ ਵਿੱਚ ਤੁਸੀਂ ਦੇਖ ਲਓ ਜਿਹੜੇ ਕੁਕੀਜ਼ ਤੇ ਮੇਤੀ ਦਾ ਜਿਹੜਾ ਰੌਲਾ ਚੱਲ ਰਿਹਾ, ਜਿਹੜੇ ਕੁਕੀਜ਼ ਆ ਉਹ ਈਸਾਈ ਆ, ਕੁਕੀਜ਼ ਤੇ ਜਿਹੜੇ ਮੇਤੀ ਆ ਉਹਨਾਂ ਦੇ ਵਿੱਚ ਬਹੁਤ ਕਲੈਸ਼ ਚੱਲਦਾ ਰਹਿੰਦਾ, ਹਥਿਆਰਬੰਦ ਵਿਦਰੋਹੀ ਚੱਲਦਾ ਇੱਕ ਤਰ੍ਹਾਂ ਦੇ ਨਾਲ ਸਰਕਾਰਾਂ ਦੇ ਨਾਲ ਉਹਨਾਂ ਦਾ, ਕੁਕੀਜ਼ ਦਾ ਜਿਹੜੇ ਹੈਗੇ ਆ ਨਾ, ਤੇ ਉਹ ਜਿਹੜੇ ਮੇਤੀ ਹਿੰਦੂ ਆ ਉਹਨਾਂ ਨੂੰ ਵੀ ਇੱਕ ਦੂਏ ਨੂੰ ਮਾਰਦੇ ਰਹਿੰਦੇ ਆ। ਪਰ ਫੇਰ ਵੀ ਉਹਨਾਂ ਨੂੰ ਜਿਹੜੇ ਕੁਕੀਜ਼ ਹੈਗੇ ਉਹ ਜ਼ਿਆਦਾਤਰ ਈਸਾਈ ਆ, ਉਹਨਾਂ ਨੂੰ ਇਸ ਲੈਵਲ ਤੱਕ ਖਤਮ ਜਾਂ ਟੌਰਚਰ ਸਰਕਾਰ ਕਰ ਨਹੀਂ ਸਕਦੀ ਹੈਗੀ ਕਿਉਂਕਿ ਉਹ ਈਸਾਈ ਆ। ਇਹਦੇ ਪਿੱਛੇ ਕਾਰਨ ਆ ਕਿ ਦੁਨੀਆ ਦੀਆਂ ਜਿਹੜੀਆਂ ਇਲਾਈਟ ਕੰਟਰੀਆਂ ਹੈਗੀਆਂ ਆ, ਜਿਹੜੀਆਂ ਇਸ ਵਰਲਡ ਨੂੰ ਰਨ ਕਰਦੀਆਂ, ਜੇ ਮੈਂ ਕਹਾਂ ਤਾਂ ਅਮਰੀਕਾ, ਇੰਗਲੈਂਡ ਜਾਂ ਯੂਰਪ, ਇਹ ਸਾਰੇ ਈਸਾਈ ਲੋਕ ਆ। ਜੇਕਰ ਇਹ ਕਿਸੇ ਵੀ ਦੇਸ਼ ਦੇ ਵਿੱਚ ਈਸਾਈਆਂ ਤੇ ਵੱਧ ਅਤਿਆਚਾਰ ਹੋਊਗਾ ਜਾਂ ਉਹਨਾਂ ਨੂੰ ਕੁਚਲਿਆ ਜਾਊਗਾ ਇਸ ਹੱਦ ਤੱਕ, ਤਾਂ ਇਹ ਜਿਹੜੀਆਂ ਕੰਟਰੀਆਂ ਉਹਨਾਂ ਦੇ ਖਿਲਾਫ ਹੋ ਜਾਊਗੀਆਂ। ਸੋ ਇੱਕ ਤਰ੍ਹਾਂ ਨਾਲ ਇਹ ਸਿਕਿਉਰਿਟੀ ਵੀ ਫੀਲ ਕੀਤੀ ਜਾਂਦੀ ਆ। ਜੇਕਰ ਇਹ ਕੁਕੀਜ਼ ਦੀ ਜਗ੍ਹਾ ਕੋਈ ਹੋਰ ਮਿਨੋਰਿਟੀਜ਼ ਹੁੰਦੀਆਂ ਇੰਡੀਆ ਦੀਆਂ ਮੈਨੂੰ ਲੱਗਦਾ, ਜਾਂ ਮੁਸਲਿਮ ਜਾਂ ਕੋਈ ਹੋਰ ਸਿੱਖ ਵਗੈਰਾ, ਤਾਂ ਉਹਨਾਂ ਨੂੰ ਇਸ ਸਖਤੀ ਨਾਲ ਉੱਥੇ ਕੁਚਲ ਦਿੱਤਾ ਜਾਂਦਾ ਮੈਨੂੰ ਲੱਗਦਾ। ਤੁਸੀਂ ਸਮਝ ਸਕਦੇ ਮੈਂ ਕਿੱਥੇ ਗੱਲ ਕਰਦਾ। ਸੋ ਇੱਕ ਜਿਹੜੀ ਸਿਕਿਉਰਿਟੀ ਆ ਉਹਦੀ ਵਜ੍ਹਾ ਕਰਕੇ ਵੀ ਜਿਹੜਾ ਇਹ ਧਰਮ ਵੱਲ ਨੂੰ ਲੋਕ ਜ਼ਿਆਦੇ ਜਾ ਰਹੇ ਆ। ਬਾਕੀ ਜੇਕਰ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਜੇਕਰ ਸਾਡੇ ਸਿੱਖ ਲੋਕ ਜਿਹੜੇ ਹੈਗੇ ਆ ਇਹ ਜ਼ਿਆਦੇ ਧਰਮ ਅਪਣਾ ਰਹੇ ਆ, ਤਾਂ ਇਹਦੇ ਪਿੱਛੇ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਸਿਰਮੌਰ ਸੰਸਥਾਵਾਂ ਹੈਗੀਆਂ ਉਹਨਾਂ ਦੀ ਵੀ ਗਲਤੀ ਮੈਂ ਮੰਨੂਗਾ, ਕਿਉਂਕਿ ਜੇਕਰ ਅਸੀਂ ਇੱਕ ਗਿਣਤੀ ਨਾਲ ਲੇਖਾ ਜੋਖਾ ਕੀਤਾ ਜਾਵੇ ਤਾਂ ਸਾਡੀ ਤਿੰਨ ਕੁ ਕਰੋੜ ਦੇ ਲਗਭਗ ਸੰਖਿਆ ਹੋਊਗੀ ਜਿਹੜੇ ਸਿੱਖ ਧਰਮ ਦੀ ਫਿਲਾਸਫੀ ਨੂੰ ਮੰਨਦੇ ਆ। ਚਾਰ ਕਰੋੜ ਲਾ ਲਓ ਤੁਸੀਂ, ਵਾਧੂ ਲਾ ਲਓ। ਜੇਕਰ ਉਹਨਾਂ ਦੇ ਟੱਬਰਾਂ ਨੂੰ, ਘਰਾਂ ਨੂੰ ਦੇਖ ਕੇ ਕਿ ਕਿੰਨੀ ਕੁ ਗਰੀਬੀ ਆ, ਕਿਸੇ ਨੂੰ ਲੋੜ ਆ ਕੁਝ, ਤਾਂ ਉਸ ਤਰ੍ਹਾਂ ਉਹਨਾਂ ਦੀ ਸਹਾਇਤਾ ਕੀਤੀ ਜਾਂਦੀ। ਕਿਉਂਕਿ ਜੇਕਰ ਦੇਖਿਆ ਜਾਵੇ ਦਾਨ ਪੁੰਨ ਕਰਨ ਦੇ ਵਿੱਚ ਆਪਣੀ ਕੌਮ ਸਭ ਤੋਂ ਮੋਹਰੀ ਆ।
ਸੋ ਜੇਕਰ ਉਹ ਦਾਨ ਪੁੰਨ ਇੰਨੇ ਸਾਲਾਂ ਦਾ ਕੀਤਾ ਹੈ, ਸਹੀ ਜਗ੍ਹਾ ਤੇ ਲੱਗਦਾ ਹੁੰਦਾ, ਤਾਂ ਮੈਨੂੰ ਲੱਗਦਾ ਕਿ ਇਹ ਜਿਹੜੇ ਲੋਕ ਕਨਵਰਟ ਹੋ ਰਹੇ ਆ, ਧਰਮ ਬਦਲ ਰਹੇ ਆ, ਸ਼ਾਇਦ ਉਹ ਨਾ ਜਾਂਦੇ। ਸੋ ਕਿਤੇ ਨਾ ਕਿਤੇ ਜਿਹੜੇ ਅਸੀਂ ਆਪਣੇ ਧਾਰਮਿਕ ਆਗੂ ਚੁਣਦੇ ਰਹੇ ਆ ਇੰਨੇ ਸਾਲਾਂ ਤੋਂ, ਜਾਂ ਜਿਹੜੀਆਂ ਸਾਡੀਆਂ ਸੰਸਥਾਵਾਂ ਹੈਗੀਆਂ, ਉਹ ਕਿਤੇ ਨਾ ਕਿਤੇ ਇਹ ਨਾਕਾਮਯਾਬ ਰਹੀਆਂ। ਤੁਸੀਂ ਇਹ ਹਿਸਾਬ ਲਾ ਲਓ ਕਿ ਈਸਾਈ ਇੱਕ ਇਜ਼ਰਾਈਲ ਦੇ ਵਿੱਚ, ਜਿੱਦਾਂ ਕਿਹਾ ਜਾਂਦਾ ਹੈ ਕਿ ਜੰਮਿਆ ਧਰਮ ਪਰ ਵਧਿਆ ਫੁੱਲਿਆ ਯੂਰਪ ਦੇ ਵਿੱਚ, ਉਹ ਇੱਕ ਐਡੀ ਦੂਰ ਆ ਕੇ ਪੰਜਾਬ ਦੇ ਵਿੱਚ ਹੀ ਐਗਜ਼ਾਮਪਲ ਲੈ ਲਓ, ਹਰੇਕ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਇੱਕ ਸਕੂਲ ਆ, ਇੱਕ ਹਸਪੀਟਲ ਆ, ਹਰੇਕ ਜ਼ਿਲ੍ਹੇ ਦੇ ਵਿੱਚ ਹੀ ਹੋਊਗਾ, ਜਿੱਥੇ ਜੇਕਰ ਉਹ ਕੋਈ ਉਹਨਾਂ ਦੇ ਧਰਮ ਦੇ ਵਿੱਚ ਆਉਂਦਾ ਹੈ ਤਾਂ ਉਹਦੀ ਸਿੱਖਿਆ ਫ੍ਰੀ ਕੀਤੀ ਜਾਂਦੀ ਹੈ ਜਾਂ ਕਹਿ ਲਓ ਸਸਤੀ ਕਰ ਦਿੱਤੀ ਜਾਂਦੀ ਹੈ। ਜੇਕਰ ਕੋਈ ਮੈਡੀਕਲ ਜਿਹੜਾ ਕੋਈ ਹਸਪਤਾਲ ਆ, ਉੱਥੇ ਵੀ ਉਹਨਾਂ ਨੂੰ ਥੋੜ੍ਹੀ ਰਿਆਇਤ ਮਿਲਦੀ ਆ ਬਾਕੀ ਜਿਹੜੇ ਹੈਗੇ ਆ ਨਾਰਮਲ ਧਰਮ ਦੇ ਲੋਕ ਉਹਨਾਂ ਦੇ ਨਾਲੋਂ, ਜਿੱਥੋਂ ਤੱਕ ਪਤਾ ਲੱਗਾ। ਸੋ ਜੇਕਰ ਐਡੀ ਦੂਰੋਂ ਕੋਈ ਇੱਕ ਧਰਮ ਆ ਕੇ, ਤੇ ਸਾਡੇ ਧਰਮ ਦੇ ਤਾਂ ਸ਼ਹਾਦਤ ਵੀ ਸਭ ਤੋਂ ਵੱਡੀ ਆ, ਸਿੱਖ ਧਰਮ ਦੀ ਮੈਂ ਗੱਲ ਕਰਦਾ, ਤੇ ਸਾਡੇ ਜਿਹੜੀਆਂ ਸੰਸਥਾਵਾਂ ਹੋਈਆਂ ਉਹਨਾਂ ਨੇ ਉਸ ਲੈਵਲ ਤੱਕ ਪ੍ਰਚਾਰ ਨਹੀਂ ਕੀਤਾ ਜਾਂ ਲੋਕਾਂ ਤੱਕ ਪਹੁੰਚ ਨਹੀਂ ਕੀਤੀ। ਤੁਸੀਂ ਆਪਣੇ ਪਿੰਡਾਂ 'ਚ ਵੀ ਦੇਖ ਲਓ, ਜਿਹੜੇ ਗ੍ਰੰਥੀ ਸਿੰਘ ਵੀ ਹੈਗੇ ਉਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਆ। ਜੇ ਅਸੀਂ ਪਾਸਟਰਾਂ ਜਿਹੜੇ ਈਸਾਈ ਦੇ ਕੋਈ ਪ੍ਰਚਾਰ ਕਰਦੇ ਆ ਉਹਨਾਂ ਨਾਲ ਕੰਪੈਰੀਜ਼ਨ ਕੀਤਾ ਜਾਵੇ ਤਾਂ ਉਹਨਾਂ ਨੂੰ ਉਹ ਕਿੰਨੀ ਸਹੂਲਤ ਦਿੰਦੇ ਹੈਗੇ ਆ। ਸੋ ਕਈ ਚੀਜ਼ਾਂ ਹੈਗੀਆਂ ਇਹਦੇ ਪਿੱਛੇ ਕੰਮ ਕਰਦੀਆਂ। ਸੋ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਕਿਸੇ ਦੀ ਜਿਹੜੀ ਲਕੀਰ ਹੈਗੀ ਆ ਉਹਨੂੰ ਮਟੇਣ ਨਾਲੋਂ ਆਪਣੀ ਲਕੀਰ ਵੱਡੀ ਕਰ ਲਓ। ਅਸੀਂ ਆਲੋਚਨਾ ਤਾਂ ਕਰਦੇ ਰਹੀਦਾ, ਕਈ ਵਾਰੀ ਅਸੀਂ ਇਹ ਵਿਰੋਧ ਦੇ ਵਿੱਚ ਗੁੱਸੇ ਵਾਲੇ ਸ਼ਬਦ ਵੀ ਕਹਿ ਦਈਦੇ ਆ ਦੂਸਰੇ ਧਰਮਾਂ ਨੂੰ, ਪਰ ਮੈਨੂੰ ਲੱਗਦਾ ਉਹ ਚੀਜ਼ ਨਹੀਂ ਕਰਨੀ ਚਾਹੀਦੀ। ਜੇ ਕਮੀਆਂ ਆਪਣੇ ਦੇ ਵਿੱਚ ਆ ਉਹ ਸਹੀ ਕਰਨੀਆਂ ਚਾਹੀਦੀਆਂ। ਆਪਣੀ ਲਕੀਰ ਐਡੀ ਵੱਡੀ ਕਰ ਲਓ ਕਿ ਅਗਲੇ ਦੀ ਜਿਹੜੀ ਲਕੀਰ ਆ ਉਹ ਛੋਟੀ ਨਜ਼ਰ ਆਉਣ ਲੱਗ ਪਏ। ਵੈਸੇ ਜੇਕਰ ਅਸੀਂ ਆਪਣੀ ਸਿੱਖ ਧਰਮ ਦੀ ਵੀ ਗੱਲ ਕਰੀਏ, ਪਰ ਮੈਂ ਜ਼ਿਆਦਾ ਸਿੱਖ ਧਰਮ ਦੀ ਗੱਲ ਜਾਂ ਇਹ ਲਫ਼ਜ਼ ਵਰਤਣ ਤੋਂ ਬਹੁਤ ਗੁਰੇਜ਼ ਕਰਦਾ ਹੁੰਦਾ, ਕਿਉਂਕਿ ਮੈਨੂੰ ਦੇਖ ਕੇ ਕਈਆਂ ਨੇ ਕਹਿਣਾ ਤੂੰ ਆਪ ਤਾਂ ਰੋਡਾ ਘੋਡਾ ਮੋਨਾ, ਤੂੰ ਇਸ ਤਰ੍ਹਾਂ ਦੀ ਗੱਲ ਕਰਦਾ ਵਧੀਆ ਨਹੀਂ ਲੱਗਦਾ ਹੈਗਾ। ਪਰ ਮੈਂ ਫੇਰ ਕਹਿੰਦਾ ਹੁੰਦਾ ਕਿ ਅਸੀਂ ਹਮੇਸ਼ਾ ਤੋਂ ਹੀ ਜਿਹੜੀ ਬਾਹਰੀ ਦਿੱਖ ਆ ਉਹਦੇ ਵੱਲ ਜ਼ਿਆਦਾ ਜ਼ੋਰ ਦਿੱਤਾ ਹਮੇਸ਼ਾ, ਕਿ ਬਾਹਰੀ ਦਿੱਖ ਨੂੰ ਹੀ ਪ੍ਰਮੋਟ ਕੀਤਾ ਜ਼ਿਆਦਾ, ਸਪੈਸ਼ਲੀ ਸਾਡੇ ਸਿੱਖ ਧਰਮ ਦੇ ਵਿੱਚ। ਸੋ ਜਿਹੜੇ ਲੋਕਾਂ ਨੇ ਪੱਗਾਂ ਬੰਨ੍ਹ ਕੇ ਨੁਕਸਾਨ ਕੀਤਾ ਸਾਡੀ ਕੌਮ ਦਾ, ਮੈਨੂੰ ਲੱਗਦਾ ਉਹ ਤੋਂ ਤਾਂ ਘੱਟ ਹੀ ਕੀਤਾ ਹੋਣਾ ਮੋਨੇ ਜਿਹੜੇ ਲੋਕ ਹੋਊਗੇ। ਸੋ ਅਸੀਂ ਹਮੇਸ਼ਾ ਹੀ ਬਾਹਰੀ ਦਿੱਖ ਦੇਖ ਕੇ ਅਟਰੈਕਟ ਹੋ ਜਾਈਦਾ, ਪਰ ਜਿਹੜੀ ਇਸ ਵੇਲੇ ਸਾਡੀ ਕੌਮ ਨੂੰ ਸਭ ਤੋਂ ਵੱਡੀ ਲੋੜ ਹੈਗੀ ਆ, ਬਾਹਰੀ ਦਿੱਖ ਦਿੱਖ ਦੇ ਨਾਲ ਦੇ ਨਾਲ ਜਿਹੜੀ ਤੁਹਾਡੀ ਅੰਦਰ ਤੁਹਾਡੀ ਇੱਕ ਇੱਕ ਬੁੱਧੀਜੀਵਿਤਾ ਹੈਗੀ ਆ, ਤੁਹਾਡੇ ਵਿੱਚ ਇੱਕ ਜਿਹੜਾ ਇੱਕ ਸਮਝਦਾਰੀ ਵਾਲੀ ਭਾਵਨਾਵਾਂ ਜਾਂ ਇੱਕ ਪੜ੍ਹਿਆ ਲਿਖਿਆ ਵਰਗ ਆ, ਉਹਦੀ ਬਹੁਤ ਕਮੀ ਆ ਇਸ ਵੇਲੇ। ਸੋ ਇੱਦਾਂ ਦੇ ਲੋਕ ਜਾਂ ਇੱਦਾਂ ਦੇ ਪ੍ਰਚਾਰਕ ਜਿਹੜੇ ਇੱਕ ਵਧੀਆ ਤਰੀਕੇ ਦੇ ਨਾਲ ਇਹ ਗੱਲਾਂ ਪੇਸ਼ ਕਰ ਸਕਦੇ ਆ, ਲੋਕਾਂ ਦੇ ਸਾਹਮਣੇ ਦੱਸ ਸਕਦੇ ਆ, ਸਾਰੇ ਪੰਥ ਨੂੰ ਇਹ ਮਿਲ ਬੈਠ ਕੇ ਇਹਨਾਂ ਚੀਜ਼ਾਂ ਤੇ ਵਿਚਾਰ ਕਰਨ ਦੀ ਜ਼ਰੂਰਤ ਆ ਇਸ ਟਾਈਮ ਤੇ। ਮੈਨੂੰ ਲੱਗਦਾ ਹੈ ਕਿ ਜਿਹੜੇ ਲੋਕ ਆਰਥਿਕ ਪੱਖੋਂ ਕਮਜ਼ੋਰ ਵੀ ਹੈਗੇ ਉਹਨਾਂ ਨਾਲ ਵੀ ਖੜਨ ਦੀ ਜ਼ਰੂਰਤ ਹੈਗੀ ਆ।
ਜੇਕਰ ਇਸ ਤਰ੍ਹਾਂ ਦੀ ਪੜ੍ਹਾਈ ਜਾਂ ਮੈਡੀਕਲ ਸਹੂਲਤ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਧਰਮ ਵੱਲੋਂ ਦਿੱਤੀ ਜਾ ਸਕੇ, ਕਿਉਂਕਿ ਲੋੜ ਦੇ ਨਾਲ ਹੀ ਲੋਕ ਕਿਤੇ ਨਾ ਕਿਤੇ ਧਰਮ ਦੇ ਨਾਲ ਜੁੜ ਜਾਂਦੇ ਆ। ਜੇਕਰ ਅੱਗੇ ਹਰਮੰਦਰ ਸਾਹਿਬ ਜਾਂ ਸ਼੍ਰੀ ਤਰਨਤਾਰਨ ਸਾਹਿਬ ਜਾਂ ਅਨੰਦਪੁਰ ਸਾਹਿਬ ਪਹਿਲਾਂ ਸਰੋਵਰ ਬਣਾਏ ਜਾਂਦੇ ਸੀਗੇ, ਕਿਉਂਕਿ ਉਦੋਂ ਪਾਣੀ ਬਹੁਤ ਘੱਟ ਹੁੰਦਾ ਸੀ, ਲੋਕ ਪਾਣੀ ਦੇ ਲੈਣ ਉੱਥੇ ਪਸ਼ੂਆਂ ਲਈ, ਕੱਪੜੇ ਧੋਣ, ਸਾਰਾ ਕੁਝ ਕਰਨ ਆਉਂਦੇ ਸੀ। ਫਿਰ ਉੱਥੇ ਲੋਕੀ ਹੌਲੀ ਹੌਲੀ ਬੱਚਿਆਂ ਨੂੰ ਪੜ੍ਹਾਉਣ ਭੇਜਣ ਲੱਗ ਪਏ। ਇਸ ਤਰ੍ਹਾਂ ਨਾਲ ਧਰਮ ਦੇ ਨਾਲ ਲੋਕਾਂ ਨੂੰ ਜੋੜਿਆ ਜਾਂਦਾ ਸੀ। ਸੋ ਉਸੇ ਹੀ ਤਰ੍ਹਾਂ ਮੈਨੂੰ ਵੀ ਲੱਗਦਾ ਹੁਣ ਸਾਰੀ ਪਲੈਨਿੰਗ ਕਰਨ ਦੀ ਲੋੜ ਆ। ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ, ਸਾਡੇ ਜਿਹੜੇ ਧਰਮ ਦੇ ਵਿੱਚ ਜਿਹੜੀ ਆਪਸੀ ਫੁੱਟ ਆ, ਉਹਦੀ ਵਜ੍ਹਾ ਕਰਕੇ ਵੀ ਇਹ ਸਾਰਾ ਨੁਕਸਾਨ ਹੋ ਰਿਹਾ। ਜੇਕਰ ਅਸੀਂ ਦੇਖਿਆ ਜਾਵੇ ਤਾਂ ਅਸੀਂ ਸਿੱਖ ਧਰਮ ਦੀ ਗੱਲ ਤਾਂ ਹੁਣ ਕਰਦੇ ਹਾਂ ਕਿ ਈਸਾਈ ਲੋਕ ਆ ਗਏ ਆ ਜਾਂ ਉਹ ਸਾਡੇ ਲੋਕਾਂ ਨੂੰ ਈਸਾਈ ਦੇ ਵਿੱਚ ਕਨਵਰਟ ਕਰ ਰਹੇ ਆ, ਪਰ ਜੇਕਰ ਅਸੀਂ ਦੇਖਿਆ ਜਾਵੇ ਤਾਂ ਇਹ ਡੇਰੇ ਬਾਬਿਆਂ ਦੇ ਵਿੱਚ ਤਾਂ ਅਸੀਂ ਬਹੁਤ ਚਿਰ ਪਹਿਲਾਂ ਦੇ ਵੰਡੇ ਜਾ ਚੁੱਕੇ ਹਾਂ। ਜੇ ਬਾਰਾਂ ਹਜ਼ਾਰ ਛੇ ਸੌ ਦੇ ਲਗਭਗ ਸਾਡੇ ਪੰਜਾਬ ਦੇ ਪਿੰਡ ਆ, ਤਾਂ ਤੇਰਾਂ ਹਜ਼ਾਰ ਪੰਜਾਬ ਦੇ ਵਿੱਚ ਡੇਰੇ ਵੀ ਹੈਗੇ ਆ। ਕਿਤੇ ਨਾ ਕਿਤੇ ਲੋਕ ਇੱਧਰੋਂ ਨਿਰਾਸ਼ ਹੋ ਕੇ ਉਹ ਬਾਬਿਆਂ ਵੱਲ ਤਾਂ ਪਹਿਲਾਂ ਹੀ ਵੰਡੇ ਜਾ ਚੁੱਕੇ ਸੀਗੇ। ਸੋ ਹੁਣ ਜਿਹੜੇ ਨਿਰਾਸ਼ ਲੋਕ ਹੁੰਦੇ ਆ, ਕਈ ਵਾਰੀ ਉਹ ਬਾਬਿਆਂ ਤੋਂ ਵੀ ਨਿਰਾਸ਼ ਹੋ ਜਾਂਦੇ ਆ, ਫਿਰ ਉਹ ਕਿਤੇ ਹੋਰ ਪਾਸੇ ਚੱਲ ਜਾਂਦੇ ਆ। ਆਧੁਨਿਕ ਸਮੇਂ ਦੇ ਵਿੱਚ ਇਹ ਸਿੱਖ ਧਰਮ ਜਿਹੜਾ ਆ, ਗੁਰੂ ਨਾਨਕ ਦੇਵ ਜੀ ਨੇ ਅੱਜ ਤੋਂ ਛੇ ਸੌ ਸਾਲ ਪਹਿਲਾਂ ਇਸ ਤਰ੍ਹਾਂ ਨਾਲ ਜਿਹੜਾ ਇੱਕ ਵਿਗਿਆਨਕ ਧਰਮ ਦੀ ਨੀਂਹ ਰੱਖੀ ਸੀਗੀ, ਜਿਨ੍ਹਾਂ ਨੇ ਕਿਹਾ ਸੀ ਉਸ ਸਮੇਂ ਕੇਤੇ ਚੰਦ ਸੂਰ ਕੇਤੇ, ਕਿ ਸੂਰਜ ਵੀ ਕਈ ਆ ਤੇ ਚੰਦ ਵੀ ਕਈ ਆ। ਤੇ ਵਿਗਿਆਨ ਅੱਜ ਜਦੋਂ ਉਹ ਖੋਜਾਂ ਕਰਦਾ ਤਾਂ ਪਤਾ ਲੱਗਦਾ ਹੈ ਕਿ ਉਹ ਬਿਲਕੁਲ ਸਹੀ ਸੀ। ਪਰ ਗੁਰੂ ਜੀ ਉਸੇ ਸਮੇਂ ਕਹਿ ਗਏ ਸੀਗੇ ਕਿ ਸਾਡੀ ਪਹਿਲੀ ਪੌੜੀ ਦੇ ਵਿੱਚ ਅਕਾਲ ਮੂਰਤ, ਕਿ ਜਿਹੜਾ ਇਹ ਪ੍ਰਮਾਤਮਾ ਆ ਉਹਦੀ ਕੋਈ ਮੂਰਤ ਨਹੀਂ ਗੀ। ਪਰ ਅਸੀਂ ਫੇਰ ਉਹੀ ਮੂਰਤਾਂ ਬਣਾ ਬਣਾ ਕੇ ਲੋਕਾਂ ਨੂੰ ਪੂਜਣ ਵੱਲ ਜਾ ਰਹੇ ਹਾਂ। ਨਾ ਕਿਤੇ ਜਿਹੜੀ ਇੱਕ ਸਿੱਖਿਆ ਦੀ ਘਾਟ ਆ, ਜਾਂ ਕਹਿ ਲਓ ਸਾਡੀਆਂ ਸਿਰਮੌਰ ਸੰਸਥਾਵਾਂ ਜਿਹੜੀਆਂ ਹੈਗੀਆਂ ਉਹਨਾਂ ਦੀ ਆਪਸੀ ਫੁੱਟ ਕਰਕੇ, ਜਾਂ ਕੁਝ ਜਿਹੜੇ ਰਾਜਨੀਤਿਕ ਲੀਡਰ ਆ ਸਿਰਫ ਆਪਣੇ ਲਾਭ ਲੈਣ ਲਈ ਹੀ ਉਹ ਮਾਇਆ ਦੇ ਇਕੱਠੇ ਕਰੀ ਗਏ, ਤੇ ਉਹਦੀ ਵਜ੍ਹਾ ਨਾਲ ਜਿਹੜੀ ਅਸਲੀ ਲੋਕਾਂ ਨੂੰ ਲੋੜ ਸੀ ਉਹਦੇ ਤੱਕ ਪਹੁੰਚ ਨਹੀਂ ਪਾਏ ਹੈਗੇ। ਸੋ ਕਿਤੇ ਨਾ ਕਿਤੇ ਕਮਜ਼ੋਰੀਆਂ ਆਪਣੀਆਂ ਵੀ ਆ। ਸੋ ਅਸੀਂ ਕਿਸੇ ਨੂੰ ਬਲੇਮ ਨਾ ਕਰੀਏ, ਜਿਹੜੀਆਂ ਆਪਣੀਆਂ ਕਮਜ਼ੋਰੀਆਂ ਉਹਨਾਂ ਵੱਲ ਇੱਕ ਤਰ੍ਹਾਂ ਨਾਲ ਸਿਰ ਜੋੜ ਕੇ ਬੈਠ ਕੇ ਉਹਨਾਂ ਤੇ ਵਿਚਾਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿਸ ਤਰ੍ਹਾਂ ਇਹਨਾਂ ਚੀਜ਼ਾਂ ਨੂੰ ਇਹ ਘੱਟ ਕਰ ਸਕਦੇ ਹਾਂ ਤੇ ਜਿਹੜੇ ਲੋਕ ਸਾਡੇ ਨਾਲੋਂ ਟੁੱਟ ਰਹੇ ਆ ਉਹਨਾਂ ਨੂੰ ਆਪਣੇ ਨਾਲ ਜੋੜ ਸਕਦੇ ਹਾਂ। ਜੇਕਰ ਗੱਲਬਾਤ ਵਧੀਆ ਲੱਗੀ ਥੱਲੇ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਕੋਈ ਕਮੀ ਪੇਸ਼ੀ ਆ ਤਾਂ ਵੀ ਜਰੂਰ ਦੱਸਿਓ। ਮੈਂ ਥੱਲੇ ਜਿਹੜੇ ਕਮੈਂਟ ਹੁੰਦੇ ਆ ਪੜ੍ਹਨ ਦੀ ਕੋਸ਼ਿਸ਼ ਕਰਦਾ ਹੁੰਦਾ ਤੇ ਮੈਂ ਪੜ੍ਹਦਾ ਵੀ ਹੁੰਦਾ ਜ਼ਿਆਦਾਤਰ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।